ਜੁੱਤੀ ਕਹੇ ਬਾਈ ਇਹਦੇ ਵਿੱਚ ਦੀ ਪਹਿਲਾਂ ਦੀ ਛਿਟਕਾਂ ਲੰਘਾ ਦਿਓ।
ਹਾਂ ਹਾਂ, ਪੱਕੀ।
ਪੱਕੀ ਗੱਲ ਆ ਬਾਈ? ਮੈਨੂੰ ਲੱਗਦਾ ਇਹਨੇ ਕਿਹੜਾ ਟੁੱਟ ਜੂਗਾ ਉਹਨਾਂ ਕੋ।
ਨਹੀਂ ਨਹੀਂ, ਉਹ ਚਾਲੀ ਤੋਂ ਪੰਤਾਲੀ ਮਿੰਟਾਂ ਵਿੱਚ ਯਾਨੀ ਕਿ ਪੂਰੀ ਬੈੱਡ ਵਾਲੀ ਟਰਾਲੀ ਇਹ ਕੁੱਟ ਦਿੰਦਾ।
ਜਮੇ ਨਹੀਂ ਟੁੱਟਦਾ।
ਹੋਰ ਚੱਕ ਲਿਆਓ ਨਾ ਪਰਾਲੀ।
ਜਿਵੇਂ ਬਾਈ ਜਸਵਿੰਦਰ, ਜਿਵੇਂ ਰੁੱਗ ਬਾਈ ਨੇ ਫੁੱਲ ਲਾਤਾ ਹਨਾ, ਚੋਕ ਚੂਕ ਵਾਲਾ ਕੋਈ ਸਿਸਟਮ ਹੀ ਨਹੀਂ ਹਨਾ।
ਹਾਂ ਹਾਂ, ਲਾ ਦੋ, ਲਾ ਦੋ, ਲਾ ਦੋ।
ਆਹ ਵੇਖੋ ਬਾਈ, ਜਿਵੇਂ ਆਪਾਂ ਕਹਦੇ ਪੂਰੀ ਮੋਟੀ ਟਾਹਣੀ ਆ ਹਨਾ, ਜਿਵੇਂ ਇਹਨੂੰ ਬਰੀਕ ਕਰਤਾ ਬਾਈ ਫਿਰ ਜਿਵੇਂ ਮੱਕੀ
ਲੈ ਕੇ ਫਿਰ ਉਹਨੂੰ ਦੋ ਦਿਨ ਦਾ ਟਾਈਮ ਦਿੰਨੇ ਆ, ਵੇਚ ਦੇ ਕੱਢ ਕੇ ਦਿੰਨੇ ਆ। ਆਹ ਜਿੰਨਾ ਵੀ ਹੈਗਾ ਸਾਡਾ ਆਰਡਰ ਤੇ ਆ।
ਆਹ ਜਾਣੀ ਕਿ ਜਿਹੜਾ ਸਾਰਾ ਮਾਲ ਹੈ ਇਹ ਕਿਹੜੀ ਕਿਹੜੀ ਸਾਈਡ?
ਆਰਡਰ ਦਾ ਹੀ ਆ। ਹਾਂ, ਹੁਣ ਅਸੀਂ ਬਲੋਰ ਸਿਸਟਮ ਕਰਤਾ, ਜਿਵੇਂ ਆਹ ਥੱਲੇ ਗਿਰਦੇ ਸੀਗੇ ਅ, ਵੀ ਕੱਢਣੇ ਪੈਂਦੇ ਆ ਜਾਂ ਹੋਰ ਆ, ਇਹਦੇ ਵਿੱਚ ਹੁਣ ਸਾਈਡ ਤੇ ਡਿੱਗੀ ਜਾਣਗੇ ਇੱਧਰ।
ਠੀਕ ਹੈ ਜੀ। ਹਾਂ ਹਾਂ, ਨਹੀਂ ਇਹਦੇ ਚ ਆਪਾਂ
ਇਹਦੇ ਵਿੱਚ ਜਿਵੇਂ ਆਮ ਕਮੀਆਂ ਕਹਿੰਦੇ ਯਾਰ ਬ- ਬਰਸੀਨ ਨਹੀਂ ਕੁਤਰਦਾ ਜਾਂ ਹੋਰ ਨਹੀਂ, ਅਸੀਂ ਅਸੀਂ ਗਰੰਟੀ ਨਾਲ ਕਹਿੰਦੇ ਯਾਰ, ਸਾ- ਸਾਡੇ ਕੋਲੇ ਲੈ ਕੇ ਆਓ।
ਬਸ ਠੀਕ ਹੈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਆ ਭਗਤਾ ਭਾਈ ਬਾਜਾਖਾਨਾ ਰੋਡ ਬਠਿੰਡਾ ਖੜੇ ਆ ਤੇ ਜੇਐਸ ਐਗਰੀਕਲਚਰ ਵਾਲਾ ਬਾਈ ਹੁਣਾਂ ਕੋਲੇ ਪਹੁੰਚੇ ਆ। ਬਾਈ ਹੁਣੀ ਇੱਕ ਵੱਖਰੇ ਤਰੀਕੇ ਦੇ ਨਾ ਟੋਕੇ ਬਣਾਉਂਦੇ ਆ, ਕਿਉਂਕਿ ਆਪਾਂ ਅਕਸਰ ਹੀ ਮਸ਼ੀਨਾਂ ਜਿਹੜੀਆਂ ਵੇਖੀਆਂ ਏ, ਕਿਉਂਕਿ ਉਹ ਵੱਡੇ ਅਹ, ਥਾਂ ਵੀ ਜ਼ਿਆਦਾ ਘੇਰਦੀਆਂ ਏ, ਪਰ ਬਾਈ ਹੁਣਾਂ ਨੇ ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਟੋਕਾ ਬਣਾਇਆ ਏ, ਉਹਨੂੰ ਲੋਕ ਪਸੰਦ ਵੀ ਬਹੁਤ ਕਰਦੇ ਆ, ਕਿਉਂਕਿ ਖਾਸ ਕਰਕੇ ਅੱਜ ਕੱਲ ਹਰੇਕ ਵੀਰ ਕੋਲੇ ਜਾਨਵਰ ਗਿਣਤੀ ਦੇ ਹੁੰਦੇ ਆ ਦੋ ਚਾਰ, ਪਰ ਇਹ ਜਾਣੀ ਕਿ ਜਿਹੜਾ ਮਾਡਲ ਬਣਾਇਆ ਬਾਈ ਉਹਨਾਂ ਨੇ ਪੰਜ ਚੋਂ ਸੱਤ ਜਾਨਵਰ ਜਿਹੜੇ ਬੰਦੇ ਕੋਲੇ ਰੱਖਣ ਨੂੰ ਹੈਗੇ ਆ, ਉਹਦੇ ਵਾਸਤੇ ਬਹੁਤ ਬੈਸਟ ਆ। ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਕੀ ਹਰੇਕ ਚੀਜ਼ ਜਿਵੇਂ ਆਪਣੇ ਨਾਲ ਘੋੜਿਆਂ ਵਾਲੇ ਜਿੰਨੇ ਵੀ ਵੀਰ ਜੁੜੇ ਆ, ਉਹਨਾਂ ਨੂੰ ਤੂੜੀ ਛਾਨਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ, ਜਿਵੇਂ ਆਹ ਮੌਸਮ ਚੱਲ ਰਿਹਾ ਤੇ ਬਾਈ ਹੁਣੀ ਜਿਵੇਂ ਉਹਨਾਂ ਦੇ ਛਾਨਣੇ ਬਣਾਉਂਦੇ ਆ, ਜਿਵੇਂ ਆਹ ਸਿੰਡੀਕੇਟ, ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਜਸਵਿੰਦਰ ਨਾਲ ਕਰਾਂਗੇ। ਬਾਕੀ ਦਰਸ਼ਕ ਵੀਰੋ, ਬਾਈ ਜਸਵਿੰਦਰ ਹਨਾ, ਉਹ ਬਾਈ ਨੇ ਇੱਕ ਛੋਟੇ ਲੈਵਲ ਤੋਂ ਜਿਹੜਾ ਕੰਮ ਕੀਤਾ ਹੋਇਆ। ਉਹ ਕੋਈ ਵੀ ਬੰਦਾ ਜਦੋਂ ਅਹ, ਛੋਟੇ ਲੈਵਲ ਤੋਂ ਕੰਮ ਕਰਦਾ ਤੇ ਉਹਨੂੰ ਬਰੀਕੀਆਂ ਤੇ ਤਕਨੀਕੀਆਂ ਬਹੁਤ ਪਤਾ ਹੁੰਦੀਆਂ ਏ। ਤੇ ਪਹਿਲਾਂ ਬਾਈ ਜਸਵਿੰਦਰ ਸਵਾਗਤ ਕਰਦੇ ਆਪਣੇ ਚੈਨਲ ਤੇ ਹਨਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਵੀਰੇ ਅਹ, ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਦੱਸ ਦਈਏ ਹਨਾ ਵੀ ਕਿੰਨੇ ਟਾਈਮ ਤੋਂ ਜਿਹੜਾ ਆਪਾਂ ਜਿਹੜਾ ਕੰਮ ਕਰਦੇ ਆ ਰਹੇ ਆ ਬਾਈ ਇਹ?
ਕੰਮ ਤਾਂ ਭਰਾ ਅਹ, ਮੈਂ ਪੰਦਰਾਂ ਸੋਲਾਂ ਸਾਲ ਦਾ ਸੀਗਾ ਜਦੋਂ ਤੋਂ ਕੰਮ ਕਰਦਾ।
ਠੀਕ ਹੈ ਬਾਈ।
ਪਤਾ ਨਹੀਂ ਕਿੰਨੀਆਂ ਕੁ ਲਾਈਨਾਂ ਆਪਣੀ ਜ਼ਿੰਦਗੀ 'ਚ ਮੈਂ ਬਦਲੀਆਂ, ਕਿੰਨੇ, ਯਾਨੀ ਕਿ ਹਰ ਚੀਜ਼ ਬਾਰੇ, ਹਰ ਪ੍ਰੋਡਕਟ ਬਾਰੇ ਮੈਨੂੰ ਪਤਾ ਹੈ।
ਠੀਕ ਠੀਕ ਹੈ ਬਾਈ।
ਇੰਜਨ ਬੋਰਿੰਗ ਤੋਂ ਮੈਂ ਸ਼ੁਰੂ ਹੋਇਆ ਸੀਗਾ, ਕੰਬਾਈਨ ਤੱਕ ਮੈਂ ਬਣਾਇਆ ਹੋਇਆ।
ਠੀਕ ਹੈ ਬਾਈ।
ਹਾਂ ਹਮ,
ਵੀਰੇ ਅਹ, ਜਸਵਿੰਦਰ ਵੀ ਅਹ, ਇਹ ਵੀਡੀਓ ਦੇ ਵਿੱਚ ਆਪਾਂ ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਆਪਾਂ ਮੇਨ ਦਿਖਾਵਾਂਗੇ ਹਨਾ, ਜਿਹੜੇ ਰੈਡੀ ਹੋਏ ਬੈਠੇ ਆ ਹਨਾ, ਆਪਣੀ ਜਾਣੀ ਕਿ ਫਾਰਮ ਤੇ ਤਿਆਰ ਆ ਜਿਹੜੇ, ਉਹਨਾਂ ਬਾਰੇ ਥੋੜਾ ਜਿਹਾ ਦੱਸ ਦਿਓ ਹਨਾ ਆਪਾਂ ਨੂੰ।
ਹਾਂਜੀ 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 ਹਾਂ, ਆ ਜਿਵੇਂ ਆਹ ਵੱਡਾ ਮਾਡਲ ਆ ਸਾਡਾ ਆਹ,
ਠੀਕ ਹੈ ਜੀ।
ਇਹ ਜਿਵੇਂ ਚਾਲੀ ਪੰਜਾਹ ਸੌ ਪਸ਼ੂ ਆ, ਜਿਵੇਂ ਗਊਸ਼ਾਲਾ 'ਚ ਵੀ ਦੇਣਾ ਹੁੰਦਾ ਸੀ ਚਾਰ ਪੰਜ ਸੌ ਪਸ਼ੂ ਨੂੰ, ਉਹ ਆ ਜਿਵੇਂ ਪ੍ਰੋਡਕਟ ਆ ਸਾਡਾ ਇਹ ਵੱਡਾ ਡੀ ਫਾਈਵ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਾਣੀ ਕਿ ਹਨਾ ਬਈ ਬਈ ਹਾਂ ਬਈ ਕੀ ਜਾਣੀ ਕਿ ਜਿਵੇਂ ਆਪਾਂ ਅਹ, ਮੈਂ ਨਾ ਹਨਾ ਅਹ, ਜਿਹੜੀ ਮੇਨ ਗੱਲ ਮੈਨੂੰ ਇਹ ਲੱਗੀ ਹਨਾ, ਜਦੋਂ ਤੁਸੀਂ ਕਹੇ ਬਾਈ ਇਹਦੇ ਵਿੱਚ ਦੀ ਪਹਿਲਾਂ ਦੀ ਛਿਟਕਾਂ ਲੰਘਾ ਦਿਓ।
ਹਾਂ ਹਾਂ, ਪੱਕੀ।
ਪੱਕੀ ਗੱਲ ਆ ਬਾਈ? ਮੈਨੂੰ ਲੱਗਦਾ ਇਹਨੇ ਕਿਹੜਾ ਟੁੱਟ ਜੂਗਾ ਉਹਨਾਂ ਕੋ।
ਨਹੀਂ ਨਹੀਂ ਨਹੀਂ
ਜਮੇ ਨਹੀਂ ਟੁੱਟਦਾ।
ਬਸ ਠੀਕ ਹੈ ਦਰਸ਼ਕੋ, ਆਪਾਂ ਟੈਸਟਿੰਗ ਵੀ ਇਹਦੀ ਲਵਾਂਗੇ ਹਨਾ।
ਹਾਂ
ਬਾਈ ਇੱਕ ਵਾਰੀ ਆਪਾਂ ਦੱਸ ਦਈਏ ਵੀ ਕਿਹੜੇ ਤਰੀਕੇ ਨਾਲ ਕੰਮ ਕਰਦਾ ਹਨਾ, ਜਿਵੇਂ ਮਸ਼ੀਨਾਂ ਦੇ ਵਿੱਚ ਜਿਵੇਂ ਪਟਾ ਸੀਗਾ ਜਾਂ ਹਨਾ, ਕੀ ਹਿਸਾਬ ਕਿਤਾਬ ਹੈ ਇਹਦਾ ਸਾਰਾ ਬਈ ਹਨਾ?
ਹਾਂ ਹਾਂ ਹਾਂ। ਇਹਦੇ ਬਾਈ ਆ ਜਿਵੇਂ ਇਸ ਤਰ੍ਹਾਂ ਕਰਕੇ ਇਹ ਜੈਨੂਨ ਜਿਹਾ ਬਣਾ ਲਿਆ, ਜਾਣੀ ਕਿ ਜਿਵੇਂ ਜਿਵੇਂ ਮਾਡਰਨ ਲੋਕ ਮਾਡਰਨ ਹੁੰਦੇ ਜਾਂਦੇ ਆ, ਉਵੇਂ ਚੀਜ਼ਾਂ ਮਾਡਰਨ ਹੁੰਦੀਆਂ ਜਾਂਦੀਆਂ।
ਹਾਂ, ਬਿਲਕੁਲ, ਜਿਵੇਂ ਥਾਂ ਘਟਦੇ ਜਾਂਦੇ ਆ ਹਨਾ, ਕਿਉਂਕਿ ਇਹ ਲੋਕਾਂ ਦੀ ਮੰਗ ਹੀ ਸੀਗੀ ਹਨਾ, ਵੀ ਲੋਕ ਜਿਵੇਂ ਆਪਾਂ ਕਹਿੰਦੇ ਸੀਗੇ ਵੀ ਆਹ ਚੀਜ਼ ਬਣਾਓ, ਆਹ ਚੀਜ਼ ਹਨਾ, ਬਈ ਹੈ ਜਿਵੇਂ ਪੂਰਾ ਪ੍ਰੋਪਰ ਮਸ਼ੀਨ ਵਾਂਗੂ ਹੀ ਹਨਾ, ਜਿਵੇਂ ਕਿਵੇਂ ਜਾਣੀ ਕਿ ਜਿਵੇਂ ਬਈ ਇਹ ਜਿਵੇਂ ਗਰਾਰੀ ਗਰੂਰੀ ਸਿਸਟਮ ਕਰਤਾ ਹਨਾ, ਜਿਵੇਂ ਬਈ ਕੋਈ ਇਦਾਂ ਦੀ ਤਾਂ ਨਹੀਂ ਜਸਵਿੰਦਰ ਪ੍ਰੋਬਲਮ, ਮੰਨ ਕੇ ਚਲੋ ਵੀ ਕਈ ਵਾਰੀ ਬੰਦਾ ਰੁੱਗ ਜ਼ਿਆਦਾ ਲਾ ਦੇਵੇ ਜਾਂ ਕੋਈ ਪ੍ਰੋਬਲਮ ਇਦਾਂ ਦੀ ਤਾਂ ਨਹੀਂ ਇਹਦੇ 'ਚ ਕੋਈ ਪ੍ਰੋਬਲਮ?
ਹਾਂ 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 ਹਾਂ। ਨਹੀਂ ਨਹੀਂ, ਇਦਾਂ ਨਹੀਂ। ਬਾਕੀ ਅਸੀਂ ਜੋ ਵੀ ਆਉਂਦਾ ਸਾਨੂੰ ਜਾਂ ਕਸਟਮਰ ਆ ਜਾਂ ਸਾਡੇ ਡੀਲਰ ਨੂੰ, ਉਹਨੂੰ ਅਸੀਂ ਪ੍ਰੋਪਰ ਜਾਣਕਾਰੀ ਦਿੰਨੇ ਆ ਵੀ ਇਹਦੇ ਵਿੱਚ ਰੁੱਗ ਜਿਹੜਾ ਲਾਉਣਾ ਹਿਸਾਬ ਨਾਲ।
ਹਾਂ
ਜਿਵੇਂ ਆਹ ਟੋਕੇ ਖੜੇ ਆ ਇੱਧਰ ਇੱਧਰ, ਜਿਵੇਂ ਆਹ ਟੋਕੇ ਖੜੇ ਆ, ਇਹ ਜਿਵੇਂ ਘੰਟੇ ਦਾ ਕੰਮ ਕਰਦੇ ਆ, ਜਿਨ੍ਹਾਂ ਨੇ ਘੰਟੇ 'ਚ ਕਰਨਾ ਇਹਨੇ ਵੀਹ ਤੋਂ ਪੱਚੀ ਮਿੰਟਾਂ 'ਚ ਕਰ ਦੇਣਾ।
ਹਾਂਜੀ, ਹਾਂ ਹਾਂ, ਸਹੀ ਗੱਲ ਹੈ ਨਾ ਬਾਈ।
ਹਾਂ ਹਾਂ।
ਬਾਈ ਕਿੰਨੇ ਹਾਊਸ ਪਾਵਰ ਦੀ ਜਿਹੜੀ ਮੋਟਰ ਇਹਦੇ ਤੇ ਲੱਗ ਕੇ ਹਨਾ, ਜਿਹਦੇ ਨਾਲ ਵੀ ਇਹ ਵਧੀਆ ਵਰਕ ਕਰਦਾ ਬਾਈ ਇਹ?
ਇਹਦੇ ਤੇ ਅਸੀਂ ਤਿੰਨ ਐਚ ਪੀ ਦੀ ਲਾਉਣੇ, ਜਿਹੜੇ ਹੈ ਸਾਰਿਆਂ ਨਾਲੋਂ ਟੌਪ ਮਾਡਲ ਆ, ਇਹ ਪੰਜ ਮਾਡਲ ਆ।
ਠੀਕ ਹੈ ਜੀ।
ਜਿਹੜੇ ਤੋਂ D one, D two, D three, ਉਹਦੇ ਤੇ ਅਸੀਂ ਦੋ ਮਾਡਲ ਦੋ ਐਚ ਪੀ ਦੀ ਵੀ ਲਾ ਦਿੰਦੇ ਆ, ਡੀ ਫੋਰ ਤੇ ਵੀ ਅਸੀਂ ਦੋ ਐਚ ਪੀ, ਇਹਦੇ ਤੇ ਵੀ ਦੋ ਐਚ ਪੀ ਦੀ ਲਾ ਦਿੰਦੇ ਆ। ਜਿਹਨੇ ਜੋ ਜਿਵੇਂ ਪ੍ਰੋਡਕਸ਼ਨ ਲੈਣੀ ਹੁੰਦੀ ਹੈ ਬੰਦੇ ਨੇ, ਜਿਵੇਂ ਮੰਨ ਲਓ ਬੈੱਡ ਵਾਲੀ ਟਰਾਲੀ ਆ ਪੂਰੀ ਸੱਠ ਸੱਤਰ ਕੁਇੰਟਲ ਦੀ ਆ, ਉਹਨੇ ਜੇ ਪ੍ਰੋਡਕਸ਼ਨ ਜਿੰਨੀ ਪ੍ਰੋਡਕਸ਼ਨ ਲੈਣੀ ਉਹਨੇ, ਉਦੋਂ ਫਿਰ ਅਸੀਂ ਤਿੰਨ ਐਚ ਪੀ ਦੀ ਮੋਟਰ ਕਰ ਦਿੰਦੇ ਆ, ਉਹ ਚਾਲੀ ਤੋਂ ਪੰਤਾਲੀ ਮਿੰਟਾਂ ਵਿੱਚ ਯਾਨੀ ਕਿ ਪੂਰੀ ਬੈੱਡ ਵਾਲੀ ਟਰਾਲੀ ਇਹ ਕੁਤਰ ਦਿੰਦਾ।
ਹਾਂ, ਲੈ ਵੀ ਦਰਸ਼ਕ ਵੀਰੋ, ਬਾਈ ਕਹਿੰਦਾ ਚਾਲੀ ਤੋਂ ਪੰਤਾਲੀ ਮਿੰਟਾਂ ਬੈੱਡ ਵਾਲੀ ਟਰਾਲੀ ਕੁਤਰ ਦੂ, ਹੈ ਨਿੱਕਾ ਜਿਹਾ ਪਰ ਤਿੱਖਾ ਪੂਰਾ ਹਨਾ ਬਈ।
ਹਾਂ ਹਾਂ
ਜਸਵਿੰਦਰ, ਜਿਵੇਂ ਆਪਾਂ ਦੱਸ ਦਈਏ ਵੀ ਜ਼ਿਆਦਾਤਰ ਹਨਾ ਜਿਵੇਂ ਆਪਣੇ ਪੇਜ ਨਾਲ ਜੁੜੇ ਹੋਣਗੇ, ਉਹਨਾਂ ਨੇ ਘਰ ਵਾਸਤੇ ਮੰਗਾਉਣਾ, ਜਿਵੇਂ ਆਪਾਂ ਮੈਂ ਸ਼ੁਰੂ ਚ ਵੀ ਸਟਾਰਟਿੰਗ ਹੈ ਵੀ ਪੰਜ ਸੱਤ ਨਾ, ਉਹ ਬਈ ਕੀ ਮਾਡਲ ਚ ਇਹਦੇ ਨਾਲੋਂ ਕੀ ਡਿਫਰੈਂਟ ਆ ਉਹ, ਤੇ ਵੀ ਉਹਦੇ ਚ ਪ੍ਰਾਈਸ ਦਾ ਕਿੰਨਾ ਕੁ ਫਰਕ ਹੈ ਇਹਦੇ ਨਾਲੋਂ ਬਈ?
ਹਾਂਜੀ ਹਾਂ ਹਾਂ ਹਾਂ। ਪ੍ਰਾਈਜ਼ ਤਾਂ ਹੁਣ ਜਿਵੇਂ ਆਹ ਛੱਬੀ ਹਜ਼ਾਰ ਦਾ, ਉਹ ਸਾਡੇ ਕੋਲ, ਮੈਂ ਤੁਹਾਨੂੰ ਸਾਰੇ ਪ੍ਰਾਈਜ਼ ਹੀ ਦੱਸ ਦਿੰਦਾ, ਬਿਨਾਂ ਮੋਟਰ ਤੋਂ ਬਾਰਾਂ ਹਜ਼ਾਰ ਤੋਂ ਲੈ ਕੇ ਛੱਬੀ ਹਜ਼ਾਰ ਤੱਕ ਸਾਡੇ ਕੋਲ ਇਹ ਮਾਡਲ ਆ।
ਠੀਕ ਹੈ ਜੀ। ਜੀ ਬਈ।
ਇਹ ਛੱਬੀ ਹਜ਼ਾਰ ਦਾ ਟੌਪ ਦਾ ਮਾਡਲ ਆ ਸਾਡਾ।
ਠੀਕ ਹੈ ਬਾਈ, ਬਿਨਾਂ ਮੋਟਰ ਤੋਂ ਜਾਣੀ ਕਿ ਬਾਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆ ਵੀ, ਜਾਣੀ ਕਿ ਨਾਰਮਲ ਮੇਰੇ ਹਿਸਾਬ ਨਾਲ ਜਿਹੜਾ ਜਿਵੇਂ ਦੋ ਤਿੰਨ ਚਾਰ ਪਸ਼ੂ ਵਾਲਾ ਹਨਾ, ਪੰਜ ਸੱਤ ਪਸ਼ੂ ਵਾਲਾ, ਉਹਨੂੰ ਤਾਂ ਬਾਰਾਂ ਹਜ਼ਾਰ ਵਾਲਾ ਚੱਲ ਜਾਂਦਾ ਹੋਊ।
ਹਾਂ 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 ਹਾਂ, ਬਾਰਾਂ ਹਜ਼ਾਰ ਵਾਲਾ ਵੀ ਚੱਲ ਜਾਂਦਾ, ਇੱਕ ਸੋਲਾਂ ਹਜ਼ਾਰ ਪੰਜ ਸੌ ਦਾ ਦਿੰਦੇ ਆ, ਉਹ ਵੀ ਚੱਲ ਜਾਂਦਾ।
ਇਹਦੇ ਵਿੱਚ ਬਾਈ ਕੀ ਕੀ ਚੀਜ਼ ਦੀ ਆਪਾਂ ਨੂੰ ਗਾਰੰਟੀ ਰਹਿੰਦੀ ਹੈ ਨਾ, ਜਿਵੇਂ ਆਪਾਂ ਪ੍ਰੋਡਕਟ ਤਿਆਰ ਕੀਤਾ ਹੁਣ ਆਪਾਂ ਨੂੰ ਪਤਾ ਹੋਊਗਾ ਹਨਾ ਵੀ ਕੀ ਪ੍ਰੋਬਲਮ ਆਉਂਦੀ ਹੈ ਜਾਂ ਕਿਹੜੀ ਚੀਜ਼ ਆਪਾਂ ਗਾਰੰਟੀ ਲੈਣੀ ਹੈ ਇਹਦੇ ਚ ਆਪਾਂ?
ਜਿਵੇਂ ਇਹਦੇ ਵਿੱਚ ਜਿਵੇਂ ਆਮ ਕਮੀਆਂ ਕਹਿੰਦੇ ਯਾਰ ਬਰਸੀਨ ਨਹੀਂ ਕੁਤਰਦਾ ਜਾਂ ਹੋਰ ਨਹੀਂ, ਅਸੀਂ ਅਸੀਂ ਗਰੰਟੀ ਨਾਲ ਕਹਿੰਦੇ ਯਾਰ ਸਾਡੇ ਕੋਲੇ ਲੈ ਕੇ ਆਓ, ਜਿਹੜੀਆਂ ਅਸੀਂ ਸਾਰੀਆਂ ਕਮੀਆਂ ਦੂਰ ਕਰਕੇ ਫੇਰ ਬਣਾਇਆ ਬਈ।
ਬਸ ਠੀਕ ਹੈ, ਠੀਕ ਹੈ ਬਾਈ, ਠੀਕ। ਜਿਵੇਂ ਕਈ ਵਾਰੀ ਬੰਦਾ ਕਹਿੰਦਾ ਵੀ ਯਾਰ ਬਰਸੀਨ ਵੇਲੇ ਚੋਕ ਹੋ ਗਈ ਜਾਂ ਹਨਾ।
ਕਿਉਂਕਿ ਹਾਂ ਹਾਂ ਨਹੀਂ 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 ਹਾਂ ਹਾਂ, ਇੱਕ ਚੋਕ ਹੋ ਗਈ, ਬਾਕੀ ਇਹਦਾ ਕਹਿੰਦੇ ਪਾਣੀ ਕੱਢ ਦਿੰਦਾ ਜਾਂ ਹੋਰ ਆ, ਸਾਡੀ ਮਸ਼ੀਨ ਨਾ ਕੱਢੂਗੀ।
ਬਸ ਠੀਕ ਆ ਹਨਾ, ਬਸ ਠੀਕ ਆ ਬਾਈ ਹਨਾ।
ਹਾਂ ਕਿਉਂਕਿ ਹਾਂ ਹੂੰ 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 ਹਾਂ
ਬਾਕੀ ਬਾਈ ਸਿਸਟਮ ਵੀ ਮੇਰੇ ਹਿਸਾਬ ਨਾਲ ਤੁਹਾਡਾ ਵਧੀਆ ਬਣਾਇਆ ਹੋਇਆ ਹਨਾ, ਜਿਵੇਂ ਮੋਟਰ ਦੇ ਪੈਰ ਪੂਰ, ਬਾਕੀ ਆ ਜਿਵੇਂ ਮੇਰੇ ਹਿਸਾਬ ਨਾਲ ਆਹ ਵੇਸਟੇਜ ਵਾਸਤੇ ਬਾਈ ਇੱਧਰਲੇ ਪਾਸੇ।
ਹਾਂ, ਕਈ ਵਾਰੀ ਵੇਸਟੇਜ, ਜਿਵੇਂ ਨਵੇਂ ਰੂਲੇ ਆ, ਨਵੇਂ ਰੂਲੇ ਆ, ਉਹ ਵੇਸਟੇਜ ਕੱਢਦੇ, ਜਿਵੇਂ ਥੋੜੀ ਥੋੜੀ ਵੇਸਟੇਜ ਹੀ ਆ, ਉਹ ਇੱਧਰ ਕੱਢੀ ਜਾਂਦੀ ਆ ਉਹ।
ਹਾਂ, ਵੀ ਮੰਨ ਕੇ ਚੱਲ ਜਿਵੇਂ ਕਈ ਵਾਰੀ ਜ਼ਿਆਦਾ ਪਾਣੀ ਕੋਈ ਨਿਕਲ ਗਿਆ ਹਨਾ।
ਨਹੀਂ, ਪਾਣੀ ਨਹੀਂ, ਪਾਣੀ ਨਹੀਂ ਨਿਕਲਦਾਗਾ।
ਹਾਂ, ਅੱਛਾ,
ਇਹ ਜੋ ਨਵੇਂ ਰੂਲੇ ਆ ਨਾ, ਇਹਨਾਂ ਦੇ ਜਦੋਂ ਆ ਆਪਣਾ ਇਹ ਚ ਬਾਬਰੀ ਜੀ ਹੁੰਦੀ ਆ, ਆਹ ਜੋ ਚੱਲ ਕੇ ਥੋੜੇ ਪਤਲੇ ਹੋ ਜਾਂਦੇ, ਇਹਦੇ ਚ ਕੋਈ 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 ਨਾ ਫੰਡਾ ਜਾਂ ਫੰਡਾ ਜਾਂ ਜਿਵੇਂ ਕੋਈ ਚੱਲਦੇ ਰੁਕ ਚ ਮਾੜਾ ਜਿਹਾ ਫੰਡਾ ਜਾਂ ਇੱਥੇ ਡਿੱਗਿਆ, ਉਹ ਇੱਥੇ ਡਿੱਗ ਗਿਆ, ਉਹ ਫਿਰ ਇੱਧਰ ਕੱਢੀ ਜਾਂਦੇ ਆ।
ਹੂੰ, ਜਸਵਿੰਦਰ ਬਾਈ, ਇੱਕ ਵਾਰੀ ਪਹਿਲਾਂ ਚਲਾ ਕੇ ਦੇਖ ਲਈ ਇਹਨੂੰ, ਜਿਹੜੀ ਸੀ ਛੇਟੀਆਂ ਵਾਲੀ।
ਹਾਂ ਹਾਂ
ਆਪਾਂ ਮੈਂ ਕਹਿੰਦਾ ਬਾਈ ਪਹਿਲਾਂ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕਰੀ ਇਹਨੂੰ ਵੀਰੇ ਚਲਾਓ ਇਹਨੂੰ ਹਨਾ, ਆਪਾਂ ਦੇਖਦੇ ਵੀ ਛੇਟੀਆਂ ਛੋਟੀਆਂ ਕੁਤਰਦਾ ਵੀ ਬਾਈ ਦੀਆਂ ਗੱਲਾਂ ਬਾਤਾਂ ਆਪਾਂ ਵਿੱਚ ਹੀ ਕਰਾਂਗੇ।
ਹਾਂ ਹਾਂ ਹੂੰ ਹਾਂ, ਟਾਲੀ ਕੁਤਰ ਦੇ ਕੋਈ।
ਚਲਾ ਵੀਰੇ ਕਰੀ ਹਨਾ ਇਹਨੂੰ, ਤੇ ਆਪਾਂ ਲਾਈਵ ਹੀ ਇਹਦਾ ਹਨਾ ਟੈਸਟਿੰਗ ਕਰਕੇ ਦਿਖਾਵਾਂਗੇ।
ਹੂੰ ਹੂੰ
ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੋਈ ਵੀ ਮਰਜ਼ੀ, ਜਿਵੇਂ ਬਾਈ ਕੋਈ ਵੀ ਪ੍ਰੋਬਲਮ ਨਹੀਂ ਹੈ ਨਾ, ਜਿਵੇਂ ਮੱਕੀ ਵਗੈਰਾ ਕੁਛ, ਬਾਕੀ ਜੇ ਛਟੀਆਂ ਕੱਢਦੇ ਆ ਫਿਰ ਤਾਂ ਸਭ ਕੁਛ ਹੀ ਕੱਢੂਗਾ ਨਹੀਂ।
ਕੋਈ ਕੋਈ ਕੁਛ ਕੁਛ ਵੀ ਨਹੀਂ ਕੁਛ।
ਬਾਕੀ ਇੱਕ ਵਾਰੀ ਆਪਾਂ ਵੇਖਦੇ ਆ ਬਾਈ ਉਹਨਾਂ ਨੇ ਚਲਾ ਕੇ ਦਿਖਾਉਂਦੇ ਆ।
ਹਾਂ ਹਾਂ ਹਾਂ,
ਤੇ ਲਓ ਵੀ ਆਵਾਜ਼ ਵੂਜ ਵੀ ਹੈ ਨਾ, ਜਿਵੇਂ ਨਾਰਮਲ ਆਵਾਜ਼ ਆ। ਤੇ ਲਓ ਜਿਵੇਂ ਉਹ ਵੀਰਾ ਛੀਟੀਆਂ ਲਾਉਣ ਲੱਗ ਗਿਆ ਹਨਾ, ਤੇ ਵੇਖਦੇ ਆ। ਲੈ ਬਈ
ਫੜਾ।
ਮੇਰੇ ਹਿਸਾਬ ਨਾਲ ਆਹ ਦੇਖੋ ਵੀ ਦਰਸ਼ਕ ਵੀਰ, ਮੈਂ ਕਹਿੰਦਾ ਵੀ ਇਹ ਜਮਾਂ ਹੀ ਮੈਂ ਕਹਿੰਦਾ ਬਈ ਸੂਟਾਂ ਦੀ ਕਰਦਾ ਇਹਨੇ ਹਨਾ।
ਹਾਂ,
ਜਿਵੇਂ ਲਓ ਵੀ ਇਹਦੀ ਜਿਹੜੀ ਲਾਈਵ ਟੈਸਟਿੰਗ ਆ, ਜਿਵੇਂ ਤੁਸੀਂ
ਲਾ ਦੋ ਲਾ ਦੋ ਲਾ ਦੋ।
ਆਹ ਵੇਖੋ ਬਈ, ਜਿਵੇਂ ਆਪਾਂ ਕਹਦੇ ਪੂਰੀ ਮੋਟੀ ਟਾਹਣੀ ਆ ਨਾ, ਜਿਵੇਂ ਇਹਨੇ ਇਹਨੂੰ ਬਰੀਕ ਕਰਤਾ ਬਈ। ਫਿਰ ਜਿਵੇਂ ਮੱਕੀ ਮੁੱਕੀ ਮੱਕੀ ਮੁੱਕੀ ਦਾ ਫਿਰ ਇਹ ਜਮਾ ਉਹ ਬਣਾ ਦਿਓ ਨਾ, ਇੱਕ ਪਰਾਲੀ ਵਾਲਾ ਬਾਈ ਪਾ ਕੇ ਦਿਖਾ ਦਿਆ ਕਰੀ ਹਨਾ, ਜਿਵੇਂ ਸੁੱਕੇ ਸੁੱਕੇ।
ਹਾਂ ਹਾਂ, ਪਰਾਲੀ
ਹਾਂ, ਜਿਵੇਂ ਆਹ ਦੇਖ ਲਓ ਬਈ, ਆਪਾਂ ਕਰੀਏ ਤੇ ਸੁੱਕਾ ਵੀ ਪਾ ਕੇ ਦੇਖਦੇ ਆ ਨਾ, ਉਹਦੇ ਨਾਲ ਆਪਾਂ ਨੂੰ ਪਤਾ ਲੱਗੂਗਾ। ਤੇ ਲੈ ਵੀ
ਹੋਰ ਚੱਕ ਲਿਆਓ ਨਾ ਪਰਾਲੀ।
ਜਿਵੇਂ ਬਈ ਜਸਵਿੰਦਰ, ਜਿਵੇਂ ਰੁੱਗ ਬਾਈ ਨੇ ਫੁੱਲ ਲਾਤਾ ਹਨਾ, ਚੋਕ ਚੂਕ ਵਾਲਾ ਕੋਈ ਸਿਸਟਮ ਹੀ ਨਹੀਂ ਹਨਾ।
ਹਾਂ ਹਾਂ, ਨਹੀਂ ਨਹੀਂ,
ਲੈ ਵੀ ਦਰਸ਼ਕ ਵੀਰੋ, ਮੈਂ ਬਾਕੀ ਕੁਤਰਾ ਮੇਰੇ ਹਿਸਾਬ ਨਾਲ ਪੂਰਾ ਐਨ ਜਿਵੇਂ ਹਨਾ।
ਪਰਾਲੀ ਹੋਰ ਚੱਕ ਲਿਆਓ ਨਾ ਯਾਰ। ਹਾਂ, ਤੂੜੀ।
ਹਾਂ, ਲੈ ਵੀ ਦਰਸ਼ਕ ਵੀਰ, ਆਪਾਂ ਕਰੀ ਹਨਾ ਤੁਹਾਨੂੰ ਦਿਖਾਤਾ ਏ। ਤੇ ਬਾਕੀ ਬਾਈ ਕਹਿੰਦਾ ਵੀ ਉਹ ਤੁਹਾਡੀ ਕਪੈਸਿਟੀ ਤੇ ਤੁਹਾਡੇ ਜਾਨਵਰਾਂ ਦੇ ਸਿਰ ਤੇ ਆ, ਤੁਸੀਂ ਕਿੰਨੇ ਕਾਲਾ ਮਾਡਲ ਲੈਣਾ ਹਨਾ। ਉਹ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਏ। ਤੇ ਜਿੰਨੇ ਟਾਈਮ ਦਾ ਬਣਾ ਰਹੇ, ਕੋਈ ਪ੍ਰੋਬਲਮ ਆਈ ਹੈ ਕਿ ਨਹੀਂ ਆਈ?
ਬਾਕੀ ਹੈ ਨਾ। ਨਹੀਂ ਨਹੀਂ,
ਕਿਉਂਕਿ ਮੈਂ ਜਿੱਥੋਂ ਤੱਕ ਦੇਖਿਆ ਵੀ ਤੁਹਾਨੂੰ ਕਸਟਮਰ ਫੋਨ ਲਾ ਕੇ ਇਹ ਕਹਿੰਦੇ ਆ ਬਾਈ ਬੈਸਟ ਚੱਲ ਰਿਹਾ ਹਨਾ।
ਹਾਂ ਹਾਂ ਹਾਂ, ਤੁਹਾਡੇ ਦਿਨੇ ਗੱਲ ਕਰਾਈ।
ਹਾਂ, ਗੱਲ ਹੋਈ ਹੈ ਨਾ ਬਾਈ।
ਹਾਂ
ਤੇ ਆ ਜਾਓ ਬਾਈ, ਆਪਾਂ ਦੂਸਰੇ ਨੰਬਰ ਵਾਲੇ ਇਹਦੇ ਤੇ ਆ ਜਾਈਏ ਹਨਾ ਬਾਈ।
ਹੂੰ ਹੂੰ
ਇਹ ਕੀ ਹਿਸਾਬ ਹੈ ਵੀ ਕਿੰਨੇ ਤਰ੍ਹਾਂ ਦੇ ਬਣਾਉਂਦੇ ਆ ਆਪਾਂ, ਤੇ ਇਹ ਮਾਡਲ ਦਾ ਕੀ ਪ੍ਰਾਈਸ ਪ੍ਰੂਜ ਆ ਬਾਈ ਇਹਦਾ?
ਇਹ ਅਸੀਂ ਸੋਲਾਂ ਪੰਜ ਸੌ ਦਾ ਦਿੰਨੇ ਆ। ਇੱਕ ਇਹਦੋਂ ਛੋਟਾ ਮਾਡਲ ਬਣਾਉਣੇ ਆ, ਉਹ ਬਾਰਾਂ ਪੰਜ ਸੌ ਦਾ ਦਿੰਨੇ ਆ।
ਠੀਕ ਹੈ,
ਅਸੀਂ ਆਮ ਨਾਲੋਂ ਇਹ ਵੀ ਵਧੀਆ ਕੁਆਲਿਟੀ 'ਚ ਬਣਾਉਣੇ ਆ ਭਰਾ।
ਠੀਕ ਹੈ ਜੀ।
ਹਾਂ, ਇਹ ਨਹੀਂ, ਇਹਦੇ ਅਸੀਂ ਆਮ ਤੁਹਾਨੂੰ ਮਿਲ ਜਾਣੇ। ਇੱਕ ਆ ਆ ਬੈਰਿੰਗ ਲੱਗੇ ਹੋਏ ਆ, ਆਮ ਤੁਹਾਨੂੰ ਇੱਕ ਆਹ ਤੁਹਾਨੂੰ ਆਮ ਪੱਤੀ ਮਿਲ ਜੂਗੀ, ਜਾਂ ਇੱਥੇ ਮਿਲੂਗੀ ਜਾਂ ਇੱਥੇ ਮਿਲੂਗੀ।
ਹਾਂਜੀ ਹਾਂਜੀ ਹਾਂਜੀ। ਹਾਂ
ਇੱਥੇ ਅਸੀਂ ਬੈਰਿੰਗ ਪਾਏ ਹੋਇਆ, ਜਿਵੇਂ ਇਹ ਜਿਵੇਂ ਆ ਲਸ਼ਕ ਜੀ ਮਾਰਦਾ ਜਾਂ ਇਹ ਤੁਹਾਨੂੰ ਇਹ ਬਿਲਕੁਲ ਨਹੀਂ ਮਾਰੂਗਾ ਇਹ।
ਹਾਂ ਹਾਂ ਬਈ ਹਾਂ, ਮੇਰੇ ਹਿਸਾਬ ਨਾਲ ਇੰਨਾ ਹੌਲਾ ਵੀ ਬੱਚਾ ਪਰ ਹੈ ਨਾ, ਜੇ ਆਪਾਂ ਦੋ ਟੋਕਰੇ ਪਾ ਦਈਏ ਤੇ ਬੱਚਾ ਹੀ ਕੱਢੀ ਜਾਊ ਇਹਨੂੰ ਹਨਾ।
ਹਾਂ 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 ਹਾਂ, ਆਹ ਦੇਖੋ ਆਪਣੇ ਆਪ ਹੀ ਘੁੰਮੀ ਜਾਂਦਾ।
ਹਾਂ, ਇਹ ਵੀ ਮੇਰੇ ਹਿਸਾਬ ਨਾਲ ਬਾਈ ਹੁਣ ਸਮੇਂ ਦੀ ਮੰਗ ਆ ਹਨਾ, ਜਿਵੇਂ ਅੱਗੇ ਤਾਂ ਚੱਲ ਹੜੰਬੇ ਨਾਲ ਤੂੜੀਆਂ ਤਾੜੀਆਂ ਬਣਦੀਆਂ ਸੀ ਹਨਾ, ਹੁਣ ਜਿਵੇਂ ਮਸ਼ੀਨੀ ਤੂੜੀਆਂ ਏ ਉਹਦੇ ਨਾਲ ਮਿੱਟੀ ਮੁੱਟੀ, ਜਿਵੇਂ ਜਾਨਵਰ ਅੱਜ ਕੱਲ ਮਹਿੰਗੇ ਭਾਅ ਦੇ ਜਾਨਵਰ, ਹਰੇਕ ਬੰਦੇ ਨੂੰ ਐਂ ਦਾ ਵੀ ਸਾਫ ਸੁਥਰਾ ਜਿਹਾ ਹਨਾ ਪਾਇਆ ਜਾਵੇ ਹਨਾ ਬਾਈ।
ਹਾਂ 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 ਹੂੰ ਹਾਂ ਹਾਂ ਹੂੰ ਹਾਂ ਹਾਂ ਹਾਂ, ਬਾਕੀ ਇਹ ਵੀ ਹੈ ਹੈਵੀ ਬਣਾਉਂਦੇ ਹਾਂ ਅਸੀਂ, ਲਾਈਟ ਨਹੀਂ ਬਣਾਉਂਦੇ ਪਏ।
ਠੀਕ ਆ ਬਾਈ, ਇਹਦੇ 'ਚ ਵੀ ਬਾਈ ਜਿਵੇਂ ਮੰਨ ਕੇ ਚੱਲੋ ਕਿਸੇ ਵੀਰ ਦੀ ਮੰਗ ਹੋਊਗੀ ਨਾਰਮਲ ਬਣਾਉਣਾ, ਉਹ ਵੀ ਹਨਾ, ਉਹ ਤਾਂ ਜੇ ਅਗਲਾ ਵੀ ਉਹਨੇ ਘੱਟ ਬਣਾਉਣਾ।
ਹਾਂ, ਲਾਈਟ ਤਾਂ ਹਾਂ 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 ਹਾਂ, ਜਿਵੇਂ ਹਾਂ ਜਿਵੇਂ ਛੋਟਾ ਸਾਈਜ਼ ਹੈ ਉਹ ਬਾਰਾਂ ਪੰਜ ਸੌ ਦਾ ਦੇ ਰਹੇ ਹਾਂ ਅਸੀਂ, ਇਹ ਸੋਲਾਂ ਪੰਜ ਸੌ ਦਾ ਦੇ ਰਹੇ ਹਾਂ ਅਸੀਂ।
ਠੀਕ ਹੈ ਜੀ, ਠੀਕ ਆ ਬਾਈ। ਆ ਜਾਓ ਵੀਰੇ, ਆਪਾਂ ਇਹਦੇ ਤੇ ਆ ਜਾਈਏ ਹਨਾ, ਇਹਦੀ ਇਹ ਇਹ
ਹਾਂ ਹਾਂ ਹੂੰ ਆ ਵੀ ਅਸੀਂ ਆਮ ਨਾਲੋਂ ਹੈਵੀ ਬਣਾਈ ਹੋਈ ਆ ਇਹ ਜੋ ਵੀ।
ਠੀਕ ਹੈ ਜੀ। ਆ ਜਿਵੇਂ ਇੰਗਲੈਂਡ ਇੰਗਲੂਰ ਬਹੁਤ ਮੋਟੀ ਹੈ ਨਾ ਬਾਈ।
ਹਾਂ ਹਾਂ ਹਾਂ, ਵਧੀਆ ਪੂਰੀ ਫਿਨਿਸ਼ਿੰਗ ਦੇਖੋ ਸਾਡੇ ਮਾਲ ਦੀ ਕੀ ਆ, ਕੁਝ ਤੁਹਾਡੀ ਫਿਨਿਸ਼ਿੰਗ ਤੋਂ ਹੀ ਪਤਾ ਲੱਗ ਜੂ ਵੀ ਕੀ ਕੁਆਲਿਟੀ ਆ ਸਾਡੀ।
ਹਾਂ ਬਿਲਕੁਲ ਹਨਾ ਬਾਈ।
ਹੂੰ ਹੂੰ
ਇਹਦੇ ਇਹਦੇ 'ਚ ਵੀ ਬਾਈ ਫਿਰ ਦੋ ਦੀ ਮੋਟਰ ਚੱਲ ਜਾਂਦੀ ਹੋਊ?
ਹਾਂ ਹਾਂ, ਦੋ ਦੀ ਦੋ ਦੀ ਦੋ ਹਾਂ, ਦੋ ਦੀ ਡੇਢ ਦੀ ਵੀ ਚੱਲ ਜਾਂਦੀ ਹੈ ਇੱਥੇ।
ਦੋ ਦੀ ਮੋਟਰ। ਇਹ ਬਾਈ ਫਿਰ ਕੀ ਠੀਕ ਹੈ ਜੀ, ਡੇਢ ਦੀ।
ਹੂੰ ਹੂੰ
ਇਹਦਾ ਫਿਰ ਬਾਈ ਕੀ ਰੇਟ ਰਹਿੰਦਾ ਇਹਦਾ?
ਇਹ ਸੋਲਾਂ ਹਜ਼ਾਰ ਰੁਪਏ ਦਾ।
ਸੋਲਾਂ ਹਜ਼ਾਰ ਰੁਪਏ।
ਹੂੰ
ਇਹ ਜਿਵੇਂ ਹਨਾ ਵੀ ਜਿਵੇਂ ਪੁਰਾਣੇ, ਇਹ ਵੀ ਉਹਨਾਂ ਤੋਂ ਮੋਡੀਫਾਈ ਹੋ ਗਿਆ ਬਾਈ, ਫਿਰ ਛੋਟੇ ਹੋਈ ਜਾਂਦੇ ਹਨਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹਨਾ।
ਹਾਂ
ਆ ਜਾਓ ਬਾਈ, ਆਪਾਂ ਇਹ ਮਾਡਲ ਤੇ ਆ ਜਾਈਏ ਹਨਾ ਬਾਈ।
ਹੂੰ
ਇਹਦੀ ਇਹਦੇ ਹਿਸਾਬ ਮੇਰੇ ਹਿਸਾਬ ਨਾਲ ਗੇਅਰ ਵਗੈਰਾ ਲਾਦੇ ਹਨਾ ਆਪਾਂ।
ਹਾਂ, ਇਹ ਗੇਅਰ ਆ, ਇਹ ਗੇਅਰ ਵੀ ਅਸੀਂ ਨਾ ਮੈਨੂਫੈਕਚਰ ਸਾਡੀ ਆਪਦੀ ਹੈ ਗੇਅਰ ਦੀ।
ਠੀਕ ਆ ਬਾਈ।
ਹਾਂ ਹਾਂ ਹੂੰ
ਦਰਸ਼ਕ ਵੀਰੋ, ਮੈਂ ਪਹਿਲਾਂ ਵੀ ਸ਼ੁਰੂ 'ਚ ਦੱਸਿਆ ਬਾਈ ਜਸਵਿੰਦਰ ਨਾ ਹੱਥੀਂ ਆਪ ਕੰਮ ਕਰਦਾ ਇਹ ਬਾਈ, ਕਹਿੰਦਾ ਵੀ ਕੋਈ ਵੀ ਹਨਾ ਜਿਹੜੀ ਜਦੋਂ ਟੈਸਟਿੰਗ ਕਰਦੀ ਆ ਬਣਾਉਣ ਦੇ ਨਾਲ ਨਾਲ ਜਮਾ ਜਿੰਨਾ ਟਾਈਮ ਕਲੀਅਰ ਉਹਨਾਂ ਟਾਈਮ ਬਾਈ ਆਪਾਂ ਰੰਗ ਨਹੀਂ ਕਰਦੇ ਇਹਨੂੰ ਹਨਾ, ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਹਨਾ।
ਹਾਂ ਹਾਂ ਹੂੰ ਆ ਜਿਵੇਂ ਹੈੱਡ ਹੁੱਡ ਵੀ ਅਸੀਂ ਆਮ, ਆਹ ਦੇਖੋ ਇੱਧਰ ਆ ਜਾਓ ਮੇਰੇ ਕੋਲ ਹੁਣ, ਆਮ ਤੁਹਾਨੂੰ ਬੁਸ਼ ਮਿਲਣਗੇ ਇੱਥੇ ਸਾਡੇ ਆ ਬੈਰਿੰਗ ਪਾਏ ਹੋਏ ਆ, ਆ ਬੈਰਿੰਗਾਂ ਤੇ ਕੀਤਾ ਹੋਇਆ ਸੀ।
ਤੇ ਇਹਦੇ ਬਾਈ ਫਿਰ ਕੀ ਜਿਵੇਂ? ਹਾਂਜੀ ਹਾਂਜੀ ਹਾਂ ਹੂੰ ਬਾਈ ਮੇਰੇ ਹਿਸਾਬ ਨਾਲ ਬੈਰਿੰਗਾਂ ਤੇ ਤਾਂ ਉਨੀ ਇਹਦੀ ਲਾਈਫ ਵੱਧ ਜਾਣੀ ਆ ਨਾ ਬਾਈ, ਜੇ ਸੋਚਿਆ ਜਿਵੇਂ ਬੁਸ਼ਾਂ ਤੇ ਕਰ ਦਈਏ ਤਾਂ ਉਹਨਾਂ ਕੋ ਘਟ ਜਾਣਾ ਨਾ।
ਹੂੰ ਹਾਂ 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 ਹੂੰ ਹੂੰ
ਇਹ ਬਾਈ ਜਿਵੇਂ ਗੇਅਰ ਬਾਕਸ ਲਾ ਕੇ ਇਹਦੀ ਕੀ ਫਿਰ ਪ੍ਰਾਈਸ ਰਹਿੰਦੀ ਇਹਦੀ ਬਾਈ?
ਇਹ ਤੇਈ ਪੰਜ ਸੌ ਦਾ ਦੇ ਰਹੇ ਹਾਂ ਅਸੀਂ।
ਦੋਨੇ ਮਾਡਲ ਆ ਜਿਹੜੇ ਤੁਸੀਂ ਰੇਟ ਤੇ ਇਹ ਜਿਹੜੇ ਕਿ ਮੋਟਰਾਂ ਤੋਂ ਬਿਨਾਂ ਹਨਾ, ਉਹ ਮੋਟਰ ਫਿਰ
ਹਾਂ ਹਾਂ, ਮੋਟਰ ਤੋਂ ਬਿਨਾਂ ਜੋ ਜੋ ਵੀ ਰੇਟ ਦੱਸਿਆ ਮੈਂ ਵੀਡੀਓ 'ਚ, ਜੋ ਵੀ ਰੇਟ ਆ ਨਾ ਉਹ ਮੋਟਰ ਤੋਂ ਬਿਨਾਂ ਭਰਾ ਬਿਨਾਂ।
ਠੀਕ ਹੈ, ਉਹ ਮੋਟਰ ਬਾਈ ਉਹਨਾਂ ਦੀ ਐ ਵੀ ਤੁਹਾਡੀ ਆਪਦੀ ਚੋਇਸ ਆ, ਜੇ ਬਾਈ ਉਹਨਾਂ ਤੋਂ ਖਰੀਦਦੇ ਆ ਤਾਂ ਉਸ ਹਿਸਾਬ ਨਾਲ ਰੇਟ ਵੱਧ ਜਾਂਦਾ ਹਨਾ।
ਹਾਂ ਹਾਂ ਹੂੰ
ਕਈ ਵਾਰੀ ਬੰਦੇ ਨੂੰ ਆ ਜਾਂਦਾ ਬਾਈ ਜਸਵਿੰਦਰ ਆਪਦੇ ਕੋਲ ਪਈ ਵੀ ਆ ਨਾ ਮੋਟਰ, ਉਹ ਆਪਦੇ ਹਿਸਾਬ ਨਾਲ ਫਿੱਟ ਕਰ ਲਏ ਹਨਾ।
ਹਾਂ ਹਾਂ ਹਾਂ, ਕਈ ਪੁਰਾਣੀ ਹੁੰਦੀ ਆ, ਜਿਵੇਂ ਸਾਡੇ ਕੋਲ ਹੁਣ ਕਈ ਪੁਰਾਣੀ ਜੀ, ਸਾਡੀ ਜਿਹੜੀ ਮੋਟਰ ਆ ਜੀ ਬਾਈ ਜੀ ਉਹ ਬਹੁਤ ਵਧੀਆ ਅਸੀਂ ਬਣਵਾਉਂਦੇ ਆ ਮੋਟਰ ਉਹ ਕਾਪਰ 'ਚ।
ਹਾਂ ਉਹ ਬਾਈ ਉਹ ਕਿਹੜੇ?
ਹਾਂ, ਸਾਡੀ ਆਮ ਨਾਲੋਂ ਮੋਟਰ ਮਹਿੰਗੀ ਆ।
ਠੀਕ ਹੈ ਬਾਈ, ਕੀ ਜਾਣੀ ਕਿ ਰੇਂਜ ਆ ਮੋਟਰ ਦਾ ਆਪਣਾ?
ਹਾਂ ਹਾਂ, ਜਿਵੇਂ ਬਾਜ਼ਾਰ ਤੁਹਾਨੂੰ, ਮੇਰੀ ਗੱਲ ਸੁਣੋ ਜੀ, ਇਹ ਤਾਂ ਜੈਨੂਅਨ ਜੀ ਗੱਲ ਆ, ਜੋ ਜਿਹਾ ਗੁੜ ਪਾਉਂਗੇ ਉਹੋ ਜਿਹਾ ਮਿੱਠਾ ਹੋਊਗਾ।
ਹੂੰ ਹਾਂ ਜੇ
ਪੰਤਾਲੀ ਸੌ ਰੁਪਏ ਤੋਂ ਲੈ ਕੇ ਚੌਦਾਂ ਹਜ਼ਾਰ ਤੱਕ ਦੋ ਦੀ ਮੋਟਰ ਆ ਬਾਈ।
ਆ ਉਹ ਤਾਂ ਜੇ ਬੰਦੇ ਨੇ ਚੰਗਾ ਵਰਤਣਾ, ਜੇ ਲੰਮਾ ਸਮਾਂ ਚਲਾਉਣਾ ਤਾਂ ਉਹ ਚੰਗੀ ਲਾ ਲਵੇ, ਜੇ ਉਹਨੇ ਨਾਰਮਲ ਲਾਉਣੀ ਤਾਂ ਉਹ ਘੱਟ ਸਮਾਂ ਚੱਲੂ ਹਨਾ ਬਾਈ।
ਹਾਂ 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 ਹਾਂ
ਬਿਲਕੁਲ ਹਨਾ ਬਾਈ। ਉਹ ਦਰਸ਼ਕ ਵੀਰੋ ਜਾਣੀ ਕਿ ਜਿੰਨੀਆਂ ਵੀ ਮਸ਼ੀਨਾਂ ਦਾ ਬਾਈ ਨੇ ਰੇਟ ਦੱਸਿਆ ਏ ਉਹ ਵਿਦਆਊਟ ਮੋਟਰ ਆ। ਬਾਕੀ ਉਹ ਬਾਈ ਕਹਿੰਦਾ ਵੀ ਜੇ ਸਾਡੇ ਕੋਲ ਵੀ ਮੋਟਰ ਲੈਂਦੇ ਆ ਉਹਦੀ ਬਾਈ ਹੋਣੀ ਹਨਾ ਤਸੱਲੀ ਦੇ ਦੇਣਗੇ ਪੂਰੀ ਗਾਰੰਟੀ ਹੈ ਨਾ।
ਹਾਂ ਹਾਂ ਹਾਂ।
ਤੇ ਜਸਵਿੰਦਰ ਵੀਰੇ ਇਹਦੇ ਚ ਕੀ ਨਵੀਂ ਕਰਤੀ ਬਾਈ ਇਹਦੇ ਚ ਆਪਾਂ?
ਇਹਦੇ ਵਿੱਚ ਵੀ ਆ ਜਿਵੇਂ ਹੁਣ ਅਸੀਂ ਬਲੋਰ ਸਿਸਟਮ ਕਰਤਾ, ਜਿਵੇਂ ਆਹ ਥੱਲੇ ਗਿਰਦੇ ਸੀਗੇ ਵੀ ਕੱਢਣੇ ਪੈਂਦੇ ਆ ਜਾਂ ਹੋਰ ਆ, ਇਹਦੇ ਵਿੱਚ ਹੁਣ ਸਾਈਡ ਤੇ ਡਿੱਗੀ ਜਾਣਗੇ ਇੱਧਰ।
ਠੀਕ ਹੈ ਜੀ, ਹਾਂ ਹਾਂ, ਜਾਂ ਭਲਾ ਦੀ ਅਗਲਾ ਮੂਰੇ ਪੱਲੀ ਵਿਛਾਲੇ ਜਾਂ ਭਲਾ ਦੀ ਖੁਰਨੀ ਵਾਲ ਦੀ ਕਰ ਲਿਆ ਹਨਾ।
ਹਾਂ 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 ਇਹ ਅਸੀਂ ਹੁਣ ਫਾਈਬਰ ਦਾ ਲਾਤਾ, ਜਿਵੇਂ ਚਾਦਰ ਗਲ ਜਾਂਦੀ ਸੀਗੀ ਪਹਿਲਾਂ, ਚਾਦਰ ਗਲਣ ਦੀ ਦਿੱਕਤ ਆਉਂਦੀ, ਫਾਈਬਰ ਲਾਤੀ।
ਹਾਂ ਬਿਲਕੁਲ ਹਨਾ ਬਈ।
ਹਾਂ
ਤੇ ਇਹਦੀ ਬਈ ਜਿਵੇਂ ਇਹਦੇ ਮੇਰੇ ਹਿਸਾਬ ਨਾਲ ਗੇਅਰ ਵੀ ਲੱਗਿਆ ਹਨਾ, ਇਹ ਇਹਦੀ ਵਿਦਆਊਟ ਮੋਟਰ ਇਹ ਕੀ ਪ੍ਰਾਈਸ ਹੈ ਬਈ ਇਹਦਾ?
ਹਾਂਜੀ ਹਾਂਜੀ, ਇਹ ਵੀ ਤੇਈ ਪੰਜ ਸੌ ਰੁਪਏ ਜੀ ਪੈਂਦਾ, ਫਰਕ ਨਹੀਂ, ਸੇਮ ਹੀ ਹੈ।
ਅੱਛਾ, ਕੋਈ ਜ਼ਿਆਦਾ ਉਹਦੇ ਨਾਲ ਫਰਕ ਨਹੀਂ ਹੈ। ਠੀਕ ਆ ਬਾਈ।
ਹਾਂ
ਤੇ ਦਰਸ਼ਕ ਵੀਰੋ, ਇੱਕ ਵਾਰੀ ਆਪਾਂ ਤੁਹਾਨੂੰ ਜਿਹੜੇ ਬਾਈ ਉਹਨਾਂ ਦਾ ਮੈਨੂਫੈਕਚਰਿੰਗ ਹੈ ਨਾ ਜਿੰਨੀ ਵੀ ਕਰਦੇ ਆ, ਜਿਵੇਂ ਆਹ ਦੇਖੋ ਬਾਈ ਹੁਣੀ ਸਾਰੇ ਟੋਟਲ ਜਿਹੜਾ ਇੱਥੇ ਹੀ ਬਾਈ ਹੁਣੀ ਤਿਆਰ ਕਰਦੇ ਆ, ਕਿਉਂਕਿ ਇਹ ਖਾਸ ਗੱਲ ਹੁੰਦੀ ਹੈ, ਕਿਉਂਕਿ ਜੇ ਬਾਈ ਮੇਰੇ ਹਿਸਾਬ ਨਾਲ ਜਸਵਿੰਦਰ।
ਹੂੰ ਹੂੰ ਇਹ ਜਿਹੜੀ ਜਿਹੜੀ ਆ ਸ਼ਾਫਟ ਵੀ ਅਸੀਂ ਆਮ ਖਰਾਦ ਤੇ ਨਹੀਂ ਬਣਦੀ, ਇਹ ਸੀ ਐਨ ਸੀ ਦੀ ਬਣਦੀ ਹੈ, ਸੀ ਐਨ ਸੀ ਤੇ ਬਣਾਉਣੇ ਜੋ ਵੀ ਇਹਦੇ।
ਠੀਕ ਹੈ, ਠੀਕ ਹੈ ਬਾਈ, ਉਹ ਵੀ ਹਨਾ ਕੁਆਲਿਟੀ ਦੱਸਦੀ ਪਈ ਇਹਦੀ ਬਾਈ ਹਨਾ।
ਹਾਂ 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 ਹਾਂ
ਤੇ ਆਜੋ ਵੀ ਦਰਸ਼ਕ ਵੀਰ, ਆਪਾਂ ਹਨਾ ਜਿਵੇਂ ਬਾਈ ਉਹਨਾਂ ਦੇ ਜਿਵੇਂ ਆ ਮੈਨੂਫੈਕਚਰਿੰਗ ਦੇ ਸਾਰੇ ਜਾਣੀ ਕਿ ਕੰਮ ਵਗੈਰਾ ਬਾਈ ਹੁਣੀ ਚੱਲੀ ਜਾਂਦੇ ਆ। ਤੇ ਬਾਈ ਜਸਵਿੰਦਰ ਬਣੀਆਂ ਬਹੁਤ ਪਈਆਂ ਜਿਵੇਂ ਉਹ ਹਨਾ, ਇਹ ਬਾਈ ਕਿ।
ਹੂੰ ਹੂੰ ਹਾਂ, ਇਹ ਇਹ ਸਾਰਾ ਬਈ ਆਰਡਰ ਦਾ। ਸਾਡੇ ਕੋਲ ਇੱਕ ਵੀ ਅਸੀਂ ਜੇ ਸਾਈ ਵੀ ਲੈਂਦੇ ਆ ਨਾ, ਉਹ ਵੀ ਅਸੀਂ ਸਾਈ ਲੈ ਕੇ ਅੱਜ ਅੱਜ ਹੀ ਤੁਹਾਡੇ ਤੋਂ ਪਹਿਲਾਂ ਸਾਈ ਦੇ ਕੇ ਗਿਆ, ਅਸੀਂ ਸਾਈ ਲੈ ਕੇ ਫਿਰ ਉਹਨੂੰ ਦੋ ਦਿਨ ਦਾ ਟਾਈਮ ਦਿੰਦੇ ਆ, ਵੇਚ ਦੇ ਕੱਢ ਕੇ ਦਿੰਦੇ ਆ।
ਠੀਕ ਹੈ ਬਾਈ, ਠੀਕ ਹੈ।
ਆਹ ਜਿੰਨਾ ਵੀ ਹੈਗਾ ਸਾਡਾ ਆਰਡਰ ਤੇ ਆ,
ਆਹ ਜਾਣੀ ਕਿ ਜਿਹੜਾ ਸਾਰਾ ਮਾਲ ਹੈ ਇਹ ਕਿਹੜੀ ਕਿਹੜੀ ਸਾਈਡ ਚੱਲਿਆ ਬਾਈ ਇਹ?
ਆਰਡਰ ਦਾ ਹੀ ਆ। ਹਾਂ, ਇਹ ਰਾਜਸਥਾਨ ਦਾ, ਉਸ ਤੋਂ ਬਾਅਦ ਐਮਪੀ ਦਾ।
ਠੀਕ ਆ ਬਾਈ, ਉਹ ਜਾਣੀ ਕਿ ਉਹਨਾਂ ਦੀ ਮੰਗ ਜ਼ਿਆਦਾ ਹਨਾ ਬਾਈ, ਉਹਨਾਂ ਦੀ ਹਨਾ ਵੀ।
ਹਾਂ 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 ਹਾਂ
ਤੇ ਜਸਵਿੰਦਰ ਵੀਰੇ ਰੇਟ ਵਗੈਰਾ ਜਾਂ ਹਨਾ ਕੋਈ ਵੀ ਆ, ਕਿਉਂਕਿ ਉਹ ਜੇ ਟਾਈਮ ਦੇ ਹਿਸਾਬ ਨਾਲ ਜਾਂ ਮਟੀਰੀਅਲ ਦੇ ਹਿਸਾਬ ਨਾਲ ਵਾਧਾ ਘਟਦਾ ਰਹੂਗਾ ਹਨਾ ਵੀ, ਕਿਉਂਕਿ ਕਈ ਵਾਰੀ ਵੀਡੀਓ ਮੰਨ ਕੇ ਚਲੋ ਇੱਕ ਮਹੀਨੇ ਨੂੰ ਵਾਇਰਲ ਹੁੰਦੀ ਹੈ ਹਨਾ, ਅਗਲਾ ਕਹਿੰਦਾ ਯਾਰ ਬਾਈ ਉਹਦੇ ਤੂੰ ਇੰਨੇ ਦੀ ਕਹੀ ਸੀ ਹਨਾ, ਉਹ ਤੁਹਾਡੇ ਨਾਲ ਅਗਲਾ ਤੋੜ ਫੋੜ ਕਰ ਲੂਗਾ ਹਨਾ।
ਹਾਂਜੀ ਹਾਂ ਹਾਂ ਉਹ ਹਾਂ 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 ਜਿਵੇਂ ਹੁਣ ਹੁਣ ਰੇਟ ਪੰਜ ਰੁਪਏ ਵੱਧ ਗਿਆ ਲੋਹੇ ਦਾ, ਤੇ ਉਹ ਰੇਟ ਜੈਨੂਅਨ ਵੀ ਵਧੂਗਾ।
ਹਾਂ ਵਧੂਗਾ ਬਾਈ ਹਨਾ।
ਹੁਣ ਮੇਰੇ ਹਿਸਾਬ ਨਾਲ ਵਾ ਪੰਜਾਬ ਬਾਜ਼ਾਰ ਦੀ ਆਵਾਜ਼ ਆਉਂਦੀ ਆ ਵੀ ਸ਼ਾਇਦ ਵੋਟਾਂ ਤੋਂ ਬਾਅਦ ਸ਼ਾਇਦ ਪੰਜ ਰੁਪਏ ਹੋਰ ਲੋਹਾ ਵਧੇ, ਫਿਰ ਹੋਰ ਵੱਧ ਜੂਗਾ।
ਹਾਂ ਉਹ ਤਾਂ ਚਲੋ ਹਨਾ ਵੀ ਜੈਨੂਇਨ ਮੈਂ ਪਹਿਲਾਂ ਹੀ ਵੀਡੀਓ 'ਚ ਇਹ ਗੱਲ ਬੋਲਤੀ ਆ ਵੀ ਮੰਨ ਕੇ ਚਲੋ ਮਹੀਨੇ ਨੂੰ ਕਿਸੇ ਨੂੰ ਵੀਡੀਓ ਦੇਖਦੀ ਆ, ਅਗਲਾ ਕਹੂ ਬਾਈ ਤੂੰ ਤਾਂ ਰੇਟ ਇੰਨਾ ਕਹੀ ਜਾਂਦਾ, ਉਹ ਪਰ ਅਗਲਾ ਆਪਣੇ ਨਾਲ ਕਰ ਲੂ ਹਨਾ।
ਹਾਂ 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 ਆਪਣਾ ਆਪਣੇ ਸਾਰੇ ਦਰਸ਼ਕ ਵੀਰਾਂ ਦਾ ਭਰਾਵਾ ਨੌਕਰੀ ਕਰਦਾ ਮਾਲਕ ਬਣਿਆ, ਜੈਨੂਅਨ ਮਾਲਕ ਨਹੀਂ ਗਾ।
ਹਾਂ ਜਿਹੜੀ ਸਹੀ ਗੱਲ ਆ ਬਾਈ ਵੀਰੇ, ਜਿਵੇਂ ਇਹੀ ਗੱਲ ਆਪਾਂ ਹਨਾ, ਨੌਕਰੀ ਕਰਨ ਵਾਲੇ ਬੰਦੇ ਨੂੰ ਉਹਨੂੰ ਡਰ ਵੀ ਹੁੰਦਾ ਏ ਵੀ ਹਨਾ ਵੀ ਮੈਂ ਕਿਵੇਂ ਆਪਾਂ ਟਾਈਮ ਕਰਨਾ ਏ ਮਾਲਕ ਦੇ ਅੰਦਰ, ਪਰ ਜਿਹੜੀ ਕਿ ਜੇ ਨੌਕਰੀ ਕਰਨ ਵਾਲਾ।
ਹਾਂ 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 ਬਾਕੀ ਸਾਡੇ ਆਹ ਆਹ ਬੂਟਾ ਫੋਰਮੈਨ ਆਪਣਾ, ਇਹ ਇੱਕ ਆ ਬੈਠੇ ਆ, ਇਹ ਇੱਧਰ ਫੋਰਮੈਨ ਆ।
ਹੂੰ ਹੂੰ
ਬਾਕੀ ਅਸੀਂ ਇਹਨਾਂ ਨੇ ਵੀ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ, ਸਾਡੇ ਉਹ ਨੌਕਰ ਜਾਂ ਵਰਕਰ ਦੀ ਤਰ੍ਹਾਂ ਨਹੀਂ ਕਰਦੇ, ਇਹ ਜੈਨੂਅਨ।
ਵੀਰੇ ਜਸਵਿੰਦਰ, ਹਾਂ ਉਹੀ ਗੱਲ ਆ ਨਾ ਵੀ ਜੇ ਹਾਂ ਬਈ ਜਾਣੀ ਕਿ ਮਸਲਾ ਜਸਵਿੰਦਰ ਇਹੀ ਹੈ ਬਈ, ਤੁਸੀਂ ਜੌਬ ਕੀਤੀ ਵੀ ਆ ਹਨਾ, ਵੀ ਤੁਹਾਨੂੰ ਇਹ ਚੀਜ਼ ਦਾ ਪਤਾ ਵੀ ਯਾਰ ਹਨਾ ਕਿਵੇਂ ਬੰਦਾ ਸਾਰੀ ਦਿਹਾੜੀ ਲਾਉਂਦਾ ਹੈ ਤੇ ਹਨਾ ਉਹਨੇ ਸ਼ਾਮ ਨੂੰ ਉਹਨੂੰ ਆਸ ਹੁੰਦੀ ਹੈ ਹਨਾ, ਵੀਰੇ ਨੂੰ ਦੱਸੀ ਜਾਂਦੀ ਹਨਾ ਵੀ ਇਹਦੇ 'ਚ ਆਹ ਆਹ ਚੀਜ਼ ਉਹ ਹੋ ਰਹੀ ਆ ਵੀ ਤੁਸੀਂ ਇਹਨੂੰ ਸੈੱਟ ਕਰੋ, ਉਹਨੇ ਉਹਦੀ ਨਟ ਕਸਿਆ ਤੇ ਉਹਦੀ ਸੈੱਟ ਹੋ ਗਿਆ ਹਨਾ।
ਬੇਸ਼ੱਕ ਦੀ ਗੱਲ ਵੀ ਕਰ ਲਓ ਇਹਨਾਂ ਨਾਲ ਇਹ ਕਿਸ ਤਰ੍ਹਾਂ। ਹਾਂ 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 ਹਾਂ
ਤੇ ਲਓ ਵੀ ਦਰਸ਼ਕ ਵੀਰੋ, ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਜਸਵਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਏ, ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਪਹੁੰਚਿਓ, ਕਿਉਂਕਿ ਇਹ ਜਿਹੜੀ ਮਸ਼ੀਨਰੀ ਆ ਹਨਾ, ਕਿਉਂਕਿ ਜਗ੍ਹਾ ਵੀ ਘੱਟ ਰੋਕੂਗੀ। ਬਾਕੀ ਮੇਰੇ ਹਿਸਾਬ ਨਾਲ ਵੀ ਪੱਠਿਆਂ ਦਾ ਜਿਹੜਾ ਕੁਤਰਾ ਤੁਸੀਂ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਲਿਆ ਵੀ ਪਰਾਲੀ ਸੁੱਕਾ ਵੀ ਕੁਤਰ ਕੇ ਦੇਖ ਲਿਆ, ਤੇ ਬਾਕੀ ਆਪਾਂ ਯਾਰ ਜਿਹੜੀ ਚੀਜ਼ ਛਿਟੀਆਂ ਕੁਤਰ ਦੂਗੀ ਉਹਦੇ ਵਾਸਤੇ ਤਾਂ ਕੋਈ ਮੈਂ ਕਹਿੰਦਾ ਵੀ ਪੱਠੇ ਤਾਂ ਉਹਦੇ ਵਾਸਤੇ ਨਾਰਮਲ ਗੱਲ ਆ। ਬਾਕੀ ਜਦੋਂ ਆਪਾਂ ਲੈ ਜਾਣੀ ਆ ਤਾਂ ਆਪਾਂ ਬਹੁਤ ਧਿਆਨ ਨਾਲ ਚਲਾਉਣੀ ਆ ਹਨਾ।
ਹੂੰ, ਬਾਕੀ ਬਾਈ ਜੀ ਇਹ ਜਿਹੜੀ ਇਹ ਪੱਠੇ ਆ ਨਾ, ਇਹ ਸਮਝ ਲਓ ਪਸ਼ੂਆਂ ਦੀ ਪੰਜੀਰੀ ਆ, ਪੰਜੀਰੀ ਆ, ਇਹਨੂੰ ਪੱਠੇ ਨਾ ਸਮਝੋ।
ਹਾਂ ਹਾਂ
ਇੰਨਾ ਵਧੀਆ ਜੇ ਪੱਠੇ ਦੂਜੇ ਟੋਕੇ ਵਾਲਿਆਂ ਦੇ ਪੱਠਿਆਂ ਦੇ ਜਿਵੇਂ ਡੱਕਰੇ ਜਿਹੇ ਛੱਡ ਦਿੰਦੀ ਆ, ਇਹਦੇ ਡੱਕਰੇ ਨਾ ਛੱਡੂਗੀ ਬਸ।
ਬਈ ਉਹ ਮੈਂ ਉਹੀ ਦੇਖਿਆ ਹਨਾ ਵੀ ਆਪਾਂ ਮੈਂ ਸ਼ੁਰੂ ਤੋਂ ਜਦੋਂ ਤੁਸੀਂ ਮੈਨੂੰ ਕਿਹਾ ਸੀਗਾ ਵੀ ਯਾਰ ਇਹ ਤੂਤ ਦੀਆਂ ਛਟੀਆਂ ਜਾਂ ਟਾਹਲੀ ਦੇ ਛਟੀਆਂ, ਮੈਂ ਤੁਹਾਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਬਾਈ ਕੁਤਰਨੀਆਂ ਨਹੀਂ, ਕਿਉਂਕਿ ਮੈਨੂੰ ਇਹ ਲੱਗਿਆ ਮੈਂ ਲਾਈਵ ਵੀਡੀਓ ਦੇ ਵਿੱਚ ਵੀ ਮੈਂ ਤਾਂ ਕਿਹਾ, ਮੈਂ ਕਿਹਾ ਬਾਈ ਕੁਤਰ ਕੇ ਦਿਖਾ, ਪਰ ਉਹਨੇ ਮੈਂ ਕਹਿੰਦਾ ਵੀ ਐਦੂ ਮੋਟੀਆਂ ਮੋਟੀਆਂ ਇੰਨੀ ਇੰਨੀ ਪੀਸ ਕਰਦੇ ਹਨਾ।
ਹਾਂ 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 ਹੂੰ ਹੂੰ
ਤੇ ਬਹੁਤ ਵਧੀਆ ਲੱਗਿਆ ਹਨਾ ਬਾਈ ਨਾਲ ਗੱਲਾਂ ਬਾਤਾਂ ਕਰਕੇ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਜਸਵਿੰਦਰ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਬਾਈ ਨੂੰ ਬੇਝਿਜਕ ਹੋ ਕੇ ਫੋਨ ਲਾ ਲਿਓ।
ਹੂੰ ਬਾ ਹਾਂ, ਬਾਕੀ ਐ ਆ ਦਰਸ਼ਕ ਵੀਰਾਂ ਨੂੰ ਇੱਕ ਬੇਨਤੀ ਆ ਭਰਾਓ, ਜੇ ਕਿਸੇ ਨੇ ਮੰਗਾਉਣੀ ਆਨਲਾਈਨ ਮੰਗਾ ਸਕਦਾ, ਸਾਨੂੰ ਬੇਈਮਾਨ ਨਾ ਸਮਝੋ। ਕਈ ਬੰਦੇ ਪਾਉਂਦੇ ਨਹੀਂ ਪੈਸੇ ਗੂਗਲ ਪੇ, ਕਈ ਬੰਦੇ ਬੇਧੜਕ ਪਾ ਕੇ ਪਾ ਦਿੰਦੇ ਆ।
ਹਾਂ ਹਾਂ ਹਾਂ
ਜਿਵੇਂ ਹੁਣ ਕਰਨਾਟਕਾ ਅਸੀਂ ਭੇਜੀਆਂ, ਉਹਨਾਂ ਨੇ ਫੋਨ ਤੇ ਹੀ ਸਾਨੂੰ ਪੈਸੇ ਪਾਤੇ।
ਹੂੰ
ਇੱਥੇ ਪੰਜਾਬ ਵਾਲੇ ਕਈ ਬੰਦੇ ਕਹਿੰਦੇ ਸਾਨੂੰ ਮਸ਼ੀਨ ਭੇਜੋ, ਫਿਰ ਮੈਂ ਭੇਜੂੰਗਾ ਤੇ ਹਨਾ।
ਹਾਂ ਨਹੀਂ ਉਹ ਉਹ ਬਈ ਦੋਨਾਂ ਦੋਨਾਂ ਦੇ ਰਿਸਕ, ਕਿਉਂਕਿ ਇਹ ਨਹੀਂ ਵੀ ਬੰਦੇ ਨੇ ਵਿਚਾਰੇ ਨੇ ਮਿਹਨਤ ਕੀਤੀ ਹੈ ਹਨਾ, ਉਹ ਤੁਸੀਂ ਆਪਦੀ ਤਸੱਲੀ ਪੂਰੀ ਪ੍ਰੋਪਰ ਕਰ ਲੈਣੀ ਹੈ ਹਨਾ।
ਹਾਂ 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 ਹਾਂ
ਬਾਕੀ ਬਈ ਜਸਵਿੰਦਰ ਆਹ ਕਿਵੇਂ ਹੈ ਨਾ ਜੇਐਸ ਐਗਰੀ, ਇਹ ਵੀ ਆਪਣੇ ਫਰਮ ਦਾ ਬਣਿਆ ਹੋਇਆ ਬਾਈ?
ਹਾਂਜੀ ਹਾਂਜੀ, ਆਪਾਂ ਜੋ ਵੀ ਕੁਝ ਪਹਿਲਾਂ ਇਹੀ ਬਣਾਉਂਦੇ ਸੀ, ਅੱਜ ਜੋ ਵੀ ਕੁਝ ਹੈ ਇੱਥੋਂ ਹੀ ਸ਼ੁਰੂ ਕੀਤਾ ਸੀ ਆਪਾਂ ਜੀ।
ਅੱਛਾ, ਜਾਣੀ ਕਿ ਸਟਾਰਟਿੰਗ ਇਹ ਹੈ ਆਪਣੀ।
ਹਾਂ, ਸਟਾਰਟਿੰਗ ਇਹੀ ਆ।
ਠੀਕ ਹੈ ਬਾਈ ਜਸਵਿੰਦਰ, ਜਿਵੇਂ ਹੁਣ ਕੋਈ ਇਹ ਹੁਣ ਵੀ ਤਿਆਰ ਕਰਦੇ ਆ ਪਏ?
ਹਾਂ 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 ਹਾਂ, ਇਹ ਵੀ ਆ ਮਲੋਟ ਦੀ ਫਰਮ ਆ। ਆਹ ਦੇਖੋ, ਇਹ ਸਾਡੇ ਕੋਲੇ ਆਇਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਜੈਤੋ, ਜੇ ਪਹਿਲਾਂ ਆਪਾਂ ਜੈਤੋ ਸੀਗੇ, ਉਹ ਬਠਿੰਡਾ ਰੋਡ ਜੈਤੋ ਦਾ ਇਹ ਕਹਿੰਦੇ ਆਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਜਾਂਦੇ ਜਾਂਦੇ ਆਪਾਂ ਇਹ ਦੱਸ ਦਈਏ ਨਾ, ਜਿਵੇਂ ਆਪਾਂ ਗੱਲ ਕੀਤੀ ਸੀ, ਇਹਨਾਂ 'ਚ ਕੀ ਡਿਫਰੈਂਟ ਰਹਿ ਜਾਂਦਾ ਰੇਟ ਦਾ ਫਿਰ ਬਾਈ?
ਹਾਂ, ਇੱਕ ਇੱਕ ਦੇਗੀ ਰਹਿ ਜਾਂਦਾ, ਇੱਕ ਦੂਜਾ ਰਹਿ ਜਾਂਦਾ। ਉਹ ਦੇਗੀ ਦਾ ਥੋੜਾ ਜਿਹਾ ਵੱਧ ਜਾਂਦਾ ਆਪਣਾ।
ਠੀਕ ਹੈ ਬਾਈ, ਠੀਕ ਹੈ ਬਾਈ, ਉਹਦੇ ਨਾਲ ਥੋੜਾ ਰੇਟ ਦਾ ਫਰਕ ਪੈਂਦਾ ਹਨਾ।
ਹਾਂ ਹਾਂ ਹਾਂ
ਜਸਵਿੰਦਰ ਵੀਰੇ ਇੱਕ ਵਾਰੀ ਪ੍ਰੋਪਰ ਲੋਕੇਸ਼ਨ ਹਨਾ ਦੱਸ ਕੇ ਇੱਕ ਆਪਦਾ ਕੰਟੈਕਟ ਨੰਬਰ ਬੋਲ ਦਿਓ ਫਰਮ ਦਾ, ਵੀ ਕਿਸੇ ਨੂੰ ਸੰਪਰਕ ਕਰਨਾ ਨੂੰ ਸੌਖਾ ਹੋ ਜੇ ਬਾਈ।
ਹਾਂ ਹਾਂ ਹਾਂ, ਆਪਣਾ ਜੀ ਇਹ ਭਗਤਾ ਭਾਈ ਕਾ ਬਾਜਾਖਾਨਾ ਰੋਡ, ਸਾਹਮਣੇ ਪੈਟਰੋਲ ਪੰਪ ਆ ਤੇ।
ਪੈਟਰੋਲ ਪੰਪ ਦੇ ਸਾਹਮਣੇ ਆ ਜਿਹੜਾ ਬਾਜੇਖਾਨੇ ਨੂੰ ਰੋਡ ਜਾਂਦਾ ਹਨਾ ਭਗਤੇ ਭਾਈ, ਤੇ ਉਹ ਉੱਤੇ ਬਾਈ ਉਹਨਾਂ ਦੀ ਫਰਮ ਆ ਜੀਐਸ ਐਗਰੀਕਲਚਰ ਦੇ ਨਾਂ ਤੇ ਹਨਾ ਬਾਈ ਉਹਨਾਂ ਦਾ ਜਿਹੜਾ ਕੰਮ ਆ।
ਹਾਂ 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 ਹਾਂ
ਕਿਸੇ ਵੀ ਵੀਰ ਨੇ ਇਹਨਾਂ ਕਿਸੇ ਵੀ ਜਾਣੀ ਕਿ ਸੰਦਾਂ ਬਾਰੇ ਕੋਈ ਵੀ ਜਾਣਕਾਰੀ ਦੇ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਏ, ਬਾਈ ਦੇ ਜਸਵਿੰਦਰ ਦੇ ਨੰਬਰ ਤੇ ਸੰਪਰਕ ਕਰ ਲਿਓ।
ਹੂੰ
ਜਿਉਂਦੇ ਵੱਧਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ। ਧੰਨਵਾਦ ਜੀ।
ਹੂੰ।